ਇੰਨਾ ਹੁਣ ਸਮਾਜ ਗਿਰ ਚੁੱਕਿਆ ਨਾ, ਇਹਨੂੰ ਉੱਠਣਾ ਤੇ ਉਠਾਉਣਾ ਬਹੁਤ ਮੁਸ਼ਕਲ ਦੀ ਗੱਲ ਹੈ, ਕਿਉਂਕਿ ਸਮਾਜ ਡਿੱਗ ਹੀ ਇੰਨਾ ਚੁੱਕਿਆ। ਉਹ ਗੱਲਾਂ ਵੀ ਚਾਦਰਾਂ ਕੱਢਦੀਆਂ ਕੁੜੀਆਂ ਤਾਂ ਅਸੀਂ ਦੇਖੀਆਂ ਸੀ ਸਾਡੇ ਟਾਈਮ 'ਚ, ਦਰੀਆਂ ਬੁਣਦੀਆਂ ਵੀ ਕੁੜੀਆਂ ਦੇਖੀਆਂ ਸੀ, ਪਰ ਆਹ ਕੁਛ ਕਰਦੀਆਂ ਕੁੜੀਆਂ ਨਹੀਂ ਸੀ ਦੇਖੀਆਂ, ਨਾ ਬੰਦੇ ਵੇਖੇ ਸੀ, ਨਾ ਬੁੜੀਆਂ ਵੇਖੀਆਂ ਸੀ। ਅਫਸੋਸ ਦੀ ਗੱਲ ਹੈ ਵੀ ਉਹ ਲੜਕੀ ਦੇ ਘਰੇ ਵੀ ਗਿਆ, ਉਹਨੂੰ ਸਮਝਾਇਆ ਵੀ, ਉਹਦੇ ਸਿਰ ਤੇ ਹੱਥ ਧਰ ਕੇ ਸਮਝਾਇਆ, ਜਿਵੇਂ ਆਪਾਂ ਆਮ ਹੀ ਆਪਣੀਆਂ ਭੈਣਾਂ ਦੇ ਸਿਰ ਤੇ ਹੱਥ ਧਰਦੇ। ਭੈਣਾਂ, ਨੂੰਹਾਂ, ਧੀਆਂ, ਜਿਹੜੇ ਉਹ ਵੱਡੇ ਬਜ਼ੁਰਗ ਹੈ, ਤੁਸੀਂ ਸਮਝਦੇ ਹੋਵੋਗੇ ਮੈਂ ਕਿਹਨਾਂ ਨੂੰ ਕਹਿ ਰਿਹਾ, ਕਿਹਨਾਂ ਨੂੰ ਸੰਬੋਧਨ ਹੋ ਰਿਹਾ, ਉਹ ਅੱਜ ਹੱਥ ਜੋੜ ਕੇ ਮਾਫੀਆਂ ਮੰਗ ਰਹੇ ਆ। ਪਰ ਕੀ ਗੱਲ ਵੀ ਜਦੋਂ ਡਰ ਮੂਹਰੇ ਭੂਤ ਨੇ ਨੱਚਦੇ ਆ। ਜਿਹੜੀ ਬੱਚਿਆਂ ਨੂੰ ਖੁੱਦੋ ਦਿੱਤੀ ਜਾਂਦੀ ਹੈ ਖੇਡਣ ਵਾਸਤੇ, ਉਹਨੂੰ ਵੀ ਕਿੰਨਾ ਵਧੀਆ ਪਰੋਸਿਆ ਜਾਂਦਾ, ਅੰਦਰ ਉਹਦੇ ਲੀਰਾਂ ਹੁੰਦੀਆਂ, ਉਹਦੇ ਉੱਤੇ ਕੱਟ ਕੱਟ ਕੇ ਰਬੜਾਂ ਚੜਾ ਦਿੰਦੇ ਆ। ਤੇ ਜੇ ਜਵਾਕ ਉਹਨੂੰ ਐ ਮਾਰਦਾ ਧਰਤੀ ਤੇ, ਉਹ ਬੁੜਕਦੀ ਹੈ, ਉਹ ਜਵਾਕ ਉਹਦੀ ਜਵਾਕ ਦੀ ਖੇਡ ਬਣੀ ਹੈ। ਤੇ ਜੇ ਜਵਾਕ ਉਹਨੂੰ ਖੋਲ ਕੇ ਵੇਖਣ ਲੱਗ ਜੇ ਨਾ, ਉਹਦੇ ਵਿੱਚੋਂ ਲੀਰਾਂ ਨਿਕਲਣਗੀਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਸੱਚ ਦਾ ਸੁਨੇਹਾ ਨਾਲ ਜੁੜੇ ਹੋਏ ਹੋ। ਕੰਚਨ ਕੁਮਾਰੀ ਨਾਮ ਦੀ ਕੁੜੀ ਇੰਸਟਾਗ੍ਰਾਮ ਤੇ ਇੱਕ ਅਕਾਊਂਟ ਚਲਾਉਂਦੀ ਸੀ, ਜਿਸ ਦਾ ਨਾਮ ਸੀ ਭਾਬੀ ਕਮਲ ਕੌਰ। ਉਸ ਦਾ ਜੋ ਕੰਟੈਂਟ ਹੁੰਦਾ ਸੀ, ਉਹ ਕਿਤੇ ਨਾ ਕਿਤੇ ਬੰਦਾ ਪਰਿਵਾਰ ਵਿੱਚ ਬਹਿ ਕੇ ਨਹੀਂ ਸੁਣ ਸਕਦਾ ਸੀ। ਕਾਫੀ ਵਾਰ ਉਸ ਨੂੰ ਸਮਝਾਇਆ ਵੀ ਅੰਮ੍ਰਿਤਪਾਲ ਮਹਿਰੋ ਤੇ ਉਸ ਦੀ ਟੀਮ ਨੇ, ਪਰ ਅਖੀਰ ਦੇ ਵਿੱਚ ਉਸ ਦਾ ਕਤਲ ਕਰ ਦਿੱਤਾ ਗਿਆ। ਅੰਮ੍ਰਿਤਪਾਲ ਮਹਿਰੋ ਤਾਂ ਫਰਾਰ ਆ ਲਗਾਤਾਰ, ਪਰ ਉਸ ਦੇ ਦੋ ਸਾਥੀ ਪੁਲਿਸ ਨੇ ਗ੍ਰਿਫਤਾਰ ਕਰ ਲਏ ਤੇ ਇਸ ਟਾਈਮ ਉਹ ਜੇਲ੍ਹ ਵਿੱਚ ਨੇ। ਇਹ ਸਾਰੇ ਮੁੱਦੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਕਾਂਗਰਸੀ ਆਗੂ ਹਰਿੰਦਰਪਾਲ ਸਿੰਘ ਕਾਲਾ ਸ਼ਰਮਾ ਜੀ। ਗੱਲਬਾਤ ਕਰਾਂਗੇ। ਕਿਵੇਂ ਦੇਖਦੇ ਹੋ ਜੋ ਇਹ ਕਤਲ ਹੋਇਆ ਕੰਚਨ ਕੁਮਾਰੀ ਨਾਮ ਦੀ ਕੁੜੀ?
ਪਹਿਲੀ ਗੱਲ ਤਾਂ ਤੁਹਾਡਾ ਚੈਨਲ ਦੇਖਣ ਵਾਲਿਆਂ ਨੂੰ ਮੇਰੀ ਸਤਿ ਸ੍ਰੀ ਅਕਾਲ। ਤੇ ਅਸੀਂ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਹੀ ਆਪਣੇ ਪੰਜਾਬੀ ਵੀਰਾਂ ਨੂੰ ਤੇ ਖਾਸ ਕਰ ਜਿਹੜੇ ਤੁਹਾਡਾ ਚੈਨਲ ਵੇਖਣਗੇ ਉਹਨਾਂ ਨੂੰ ਇੱਕ ਚੀਜ਼ ਅਸੀਂ ਜ਼ਰੂਰ ਕਵਾਂਗੇ ਵੀ ਜਿਹੜੀ ਅਸੀਂ ਕੰਚਨ ਕੁਮਾਰੀ ਨਾਂ ਦੀ ਕੁੜੀ ਦਾ ਕਤਲ ਹੋ ਗਿਆ, ਉਹਦੀ ਮੰਨ ਕੇ ਚਲੋ ਮੌਤ ਹੋ ਗਈ, ਉਹਦੀ ਲਾਸ਼ ਹੈ ਜਿਹੜੀ ਉਹ ਬਠਿੰਡਾ ਹਸਪੀਟਲ ਦੇ ਵਿੱਚ ਕਾਰ ਦੇ ਵਿੱਚੋਂ ਮਿਲੀ ਹੈ। ਅੱਛਾ, ਉਸ ਚੀਜ਼ ਨੂੰ ਜੇ ਆਪਾਂ ਕਿਸੇ ਦਾ ਕਤਲ ਹੋ ਜੇ, ਕਿਸੇ ਦੀ ਮੌਤ ਹੋ ਜੇ, ਉੱਥੇ ਆਪਾਂ ਉਸ ਚੀਜ਼ ਨੂੰ ਮੰਦਭਾਗਾ ਕਹਿੰਦੇ ਹਾਂ ਕਿਉਂਕਿ ਇੱਕ ਸਮਾਜਿਕ ਤੌਰ ਦੇ ਉੱਤੇ ਆਪਾਂ ਉਹਨੂੰ ਕਹਿੰਦੇ ਹਾਂ ਵੀ ਜੋ ਹੋਇਆ ਯਾਰ ਇਹ ਮੰਦਭਾਗਾ।
ਜੀ,
ਚਲੋ ਉਹ ਹੋਇਆ, ਉਹ ਮੰਦਭਾਗਾ ਸੀ, ਪਰ ਇੱਥੇ ਗੱਲਾਂ ਕਾਫੀ ਹੋਰ ਜੁੜ ਜਾਂਦੀਆਂ ਵੀ ਜੇ ਤੁਸੀਂ ਸਮਾਜ ਦੇ ਵਿੱਚ ਵਿਚਰਦੇ ਹੋ, ਕੋਈ ਲੜਕੀ ਦੇ ਰੂਪ 'ਚ ਵਿਚਰਦਾ, ਜਦੋਂ ਭਗਵਾਨ ਨੇ ਤੁਹਾਨੂੰ ਲੜਕੀ ਬਣਾਇਆ, ਤੇ ਇੱਕ ਲੜਕਾ ਬਣਾਇਆ। ਲੜਕੇ ਦਾ ਤੇ ਲੜਕੀ ਦਾ ਜਿਹੜਾ ਮੰਨ ਕੇ ਚਲੋ ਸਰੀਰ ਹੈ, ਉਹਦੇ ਵਿੱਚ ਫਰਕ ਇਸੇ ਕਰਕੇ ਪਾਇਆ ਨਾ।
ਜੀ।
ਜੇ ਲੜਕਾ ਕੋਈ ਮੰਨ ਕੇ ਚਲੋ ਨਿੱਕਰ ਬਨੈਣ ਦੇ ਵਿੱਚ ਵੀ ਤੁਰਿਆ ਫਿਰਦਾ, ਨਹਾ ਵੀ ਸਕਦਾ ਉਹ ਨਿੱਕਰ ਬਨੈਣ ਪਾ ਕੇ, ਪਰ ਲੜਕੀ ਤਾਂ ਨਹੀਂ ਨਾ ਕੰਮ ਕਰ ਸਕਦੀ, ਕਿਉਂਕਿ ਉਹਨੂੰ ਭਗਵਾਨ ਨੇ ਰੂਪ ਹੀ ਅੱਡ ਦਿੱਤਾ ਤੇ ਉਹਨੂੰ ਸਮਾਜ ਦੇ ਵਿੱਚ ਐਡਾ ਸਤਿਕਾਰ ਦਿੱਤਾ ਹੈ ਰੱਬ ਨੇ ਕੀ, ਸਮਾਜ ਨੇ ਕੀ, ਗੁਰੂਆਂ ਪੀਰਾਂ ਨੇ ਕੀ, ਵੀ ਉਹ ਹੈ ਜਿਹੜੀ ਉਹਨੂੰ ਕਿਹਾ ਗਿਆ ਵੀ ਇਹਨੂੰ ਕਿਉਂ ਨਿੰਦਗੇ, ਇਹਨਾਂ ਨੇ ਤਾਂ ਗੁਰੂਆਂ ਪੀਰਾਂ ਨੂੰ, ਰਾਜੇ ਮਹਾਰਾਜਿਆਂ ਨੂੰ ਜਨਮ ਦਿੱਤਾ।
ਗੁਰੂਆਂ ਪੀਰਾਂ ਨੇ, ਰਾਜੇ ਮਹਾਰਾਜੇ ਦਾ।
ਕਿੱਡੀ ਵੱਡੀ ਪਦਵੀ ਦਿੱਤੀ ਉਹ ਬੰਦੇ ਨੂੰ ਨਹੀਂ ਸ਼ਾਇਦ ਦਿੱਤੀ ਗਈ ਹੋਣੀ, ਹੋ ਸਕਦਾ ਮੈਂ ਗਲਤ ਨਾ ਹੋਵਾਂ, ਕਿਉਂਕਿ ਮੈਥੋਂ ਵੀ ਮੈਂ ਕੋਈ ਬਹੁਤਾ ਵੱਡੀ ਬੁੱਧੀਜੀਵ ਨਹੀਂਗਾ।
ਬਿਲਕੁਲ।
ਪਰ ਤੁਹਾਡੀ ਉਸੇ ਗੱਲ ਤੇ ਆਉਣੇ ਆ ਵੀ ਜੇ ਆਪਣਾ ਬਹੁਤ ਹੀ ਸਤਿਕਾਰਯੋਗ ਹੈ ਸਾਡਾ ਉਹ ਵੀ ਵੀਰ, ਜਾਣੀ ਕਿ ਤੁਸੀਂ ਉਹਦਾ ਪੂਰਾ ਨਾਂ ਰਿਪੀਟ ਕਰਿਓ ਜਿਹੜੇ ਲੜਕੇ।
ਅੰਮ੍ਰਿਤਪਾਲ ਸਿੰਘ ਮਹਿਰੋਂ।
ਹਾਂ, ਅਮ੍ਰਿਤਪਾਲ ਸਿੰਘ ਮਹਿਰੋ ਜੀ ਬੜੇ ਸਤਿਕਾਰਯੋਗ ਹੈ, ਕਿਉਂਕਿ ਸਾਡੇ ਵਾਸਤੇ ਸਾਡਾ ਪੰਜਾਬੀ ਸਤਿਕਾਰਯੋਗ ਹੈ, ਪਰ ਉਹਦਾ ਸਤਿਕਾਰ ਹੋਰ ਵੱਧ ਜਾਂਦਾ ਕਿਉਂਕਿ ਉਹਦੇ ਬਾਣਾ ਪਾਇਆ ਵਾ।
ਹੂੰ ਹੂੰ।
ਜਦੋਂ ਕਿਸੇ ਬੰਦੇ ਦੇ ਬਾਣਾ ਪਾਇਆ ਹੁੰਦਾ, ਉਹ ਫਿਰ ਗੁਰੂ ਵਾਲਾ ਹੋ ਜਾਂਦਾ।
ਜੀ।
ਕਿਉਂਕਿ ਆਪਾਂ ਤਾਂ ਆਮ ਸਾਦੇ ਕੱਪੜਿਆਂ 'ਚ ਬੈਠੇ ਹਾਂ, ਸਤਿਕਾਰ ਤਾਂ ਚਲੋ ਆਪਣਾ ਵੀ ਆਮ ਸਾਦੇ ਕੱਪੜਿਆਂ ਵਾਲਿਆਂ ਦਾ ਵੀ ਹੈ, ਪਰ ਉਹ ਇੱਕ ਵੱਖਰੀ ਚੀਜ਼ ਦਿਸਦੀ ਹੈ।
ਜੀ।
ਉਹ ਸਾਡੇ ਬਹੁਤ ਹੀ ਸਤਿਕਾਰਯੋਗ ਗੁਰੂ ਗੁਰੂ ਗੋਬਿੰਦ ਸਿੰਘ ਜੀਆਂ ਨੇ ਉਹ ਫੌਜ ਤਿਆਰ ਕੀਤੀ, ਉਹਦੀ ਜਾਣੀ ਕਿ ਪਹਿਚਾਣ ਅੱਡ ਹੈ। ਜਿਵੇਂ ਕਿਸੇ ਵੀ ਦੇਸ਼ ਦੀ ਫੌਜ ਹੋਵੇ, ਕਿਸੇ ਵੀ ਸੂਬੇ ਦੀ ਫੌਜ ਹੋਵੇ, ਕਿਸੇ ਵੀ ਸੂਬੇ ਦੀ ਪੁਲਿਸ ਹੋਵੇ, ਉਹਦੀ ਅੱਡ ਕਿਉਂਕਿ ਵਰਦੀ ਉਹਦੇ ਕਿਉਂ ਪਾਈ ਜਾਂਦੀ ਹੈ?
ਜੀ।
ਇਸੇ ਕਰਕੇ ਉਹ ਸਾਡੇ ਉਹ ਗੁਰੂਆਂ ਪੀਰਾਂ ਦੀ ਵਰਦੀ ਹੈ, ਗੁਰੂਆਂ ਪੀਰਾਂ ਨੇ ਉਹਨੂੰ ਬਖਸ਼ੀ ਹੈ, ਉਹ ਸਾਡੇ ਵੀਰ ਦੇ ਪਾਈ ਸੀ, ਸਤਿਕਾਰਯੋਗ ਹੈ।
ਪਹਿਚਾਣ ਕਰ।
ਪਰ ਅਫਸੋਸ ਦੀ ਗੱਲ ਹੈ ਵੀ ਉਹ ਲੜਕੀ ਦੇ ਘਰੇ ਵੀ ਗਿਆ, ਉਹਨੂੰ ਸਮਝਾਇਆ ਵੀ, ਉਹਦੇ ਸਿਰ ਤੇ ਹੱਥ ਧਰ ਕੇ ਸਮਝਾਇਆ, ਜਿਵੇਂ ਆਪਾਂ ਆਮ ਹੀ ਆਪਣੀਆਂ ਭੈਣਾਂ ਦੇ ਸਿਰ ਤੇ ਹੱਥ ਧਰਦੇ ਹਾਂ।
ਹੂੰ। ਜੀ। ਹੂੰ।
ਕਿਉਂਕਿ ਜਦੋਂ ਵੀਰ ਦਾ ਹੱਥ ਸਿਰ ਤੇ ਹੋਵੇ ਭੈਣ ਦੇ, ਤੇ ਉਹ ਆਪਦੇ ਆਪ ਨੂੰ ਮਹਿਸੂਸ ਕਰਦੀ ਮੈਨੂੰ ਕਿਸੇ ਦਾ ਹੁਣ ਡਰ ਨਹੀਂ ਜਾਂ ਫਿਕਰ ਨਹੀਂ, ਤੇ ਉਹ ਰੋਹੀ ਬੀਆਬਾਨ ਵਿੱਚ ਦੀ ਵੀ ਲੰਘਣ ਤੋਂ ਡਰ ਨਹੀਂ ਮੰਨਦੀ, ਕਹਿੰਦਾ ਮੇਰਾ ਵੀਰ ਨਾਲ ਹੈ। ਜੇ ਵੀਰ ਤੁਹਾਡਾ ਬੇਸ਼ੱਕ, ਮੈਂ ਆਮ ਹੀ ਦੇਖਿਆ ਕਿਤੇ ਤੁਰੇ ਜਾਂਦੇ ਸੜਕਾਂ ਤੇ, ਅਸੀਂ ਇੱਕ ਦੁਕਾਨਦਾਰ ਹਾਂ, ਕੋਈ 20 ਸਾਲ ਦੀ ਲੜਕੀ ਹੈ ਤੇ ਉਹਦਾ 5 ਸਾਲ ਦਾ ਭਰਾ, ਛੋਟਾ ਲੜਕਾ ਉਹਦਾ ਭਰਾ 5 ਸਾਲ ਦਾ, ਉਹਦੀ ਭਰਾ ਦੀ ਉਂਗਲ ਫੜ ਕੇ ਤੁਰੀ ਜਾਂਦੀ ਹੈ ਨਾ, ਉਹਨੂੰ ਐਂ ਲੱਗਦਾ ਵੀ ਮੇਰੇ ਕੋਲੇ ਬਹੁਤ ਵੱਡੀ ਪਾਵਰ ਹੈ, ਭਲਾ ਉਹ 5 ਸਾਲ ਦਾ, ਮੇਰਾ ਭਰਾ ਮੇਰੇ ਨਾਲ।
ਜੀ। ਮੇਰਾ ਭਰਾ ਨਾਲ
ਇਸ ਕਰਕੇ ਸਾਡੇ ਭਰਾ ਨੇ ਉਸ ਲੜਕੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਹਦੀ ਆਰਥਿਕ ਤੌਰ ਤੇ ਮਦਦ ਵੀ ਕੀਤੀ, ਤੇ ਪਰ ਉਹਦਾ ਸਵਾਲ ਸੀ ਵੀ ਮੇਰਾ ਜਿਹੜਾ ਵੀ ਪਿਤਾ ਬਿਮਾਰ ਹੈ ਜਾਂ ਸਾਡਾ ਪਰਿਵਾਰ ਨਹੀਂ ਚੱਲਦਾ ਤੇ ਮੇਰੀ ਇਹ ਮਜਬੂਰੀ ਹੈ ਵੀ ਇਹ ਕੰਮ ਮੈਂ ਕਰਦੀ ਹਾਂ।
ਮਦਦ ਵੀ ਕੀਤੀ। ਹੂੰ।
ਪਰ ਮੈਂ ਉਸ ਭੈਣ ਨੂੰ ਵੀ ਕਹਿਣਾ, ਚਲੋ ਮਰ ਗਈ ਹੈ, ਅਸੀਂ ਤਾਂ ਕਹਿੰਦੇ ਮਾੜਾ ਹੋਇਆ, ਪਰ ਉਸ ਭੈਣ ਨੂੰ ਜਾਂ ਅੱਜ ਜਿਹੜੀਆਂ ਸਾਡੀਆਂ ਭੈਣਾਂ ਇਹ ਕੰਮ ਕਰਦੀਆਂ, ਜਾਂ ਸਾਡੇ ਭਰਾ ਇਹ ਕੰਮ ਕਰਦੇ, ਸਾਡੇ ਵੀਰ ਕਰਦੇ, ਜਾਂ ਸਾਡੇ ਤੋਂ ਵੱਡੇ ਬਜ਼ੁਰਗ ਇਹ ਕੰਮ ਕਰਦੇ ਆ, ਕੋਈ ਮੰਦੀ ਸ਼ਬਦਾਵਲੀ ਵਰਤਦੇ ਆ, ਤੇ ਉਹ ਜਿਹੜੀ ਸ਼ਬਦ ਵਰਤੇ ਜਾਂਦੇ ਆ, ਮੈਂ ਵਰਤੂੰਗਾ, ਤੁਸੀਂ ਵਰਤੋਗੇ, ਤੁਹਾਡਾ ਪਰਿਵਾਰ ਨਹੀਂ ਦੇਖੂਗਾ?
ਬਿਲਕੁਲ ਜੀ।
ਤੁਹਾਡੀਆਂ ਭੈਣਾਂ, ਨੂੰਹਾਂ, ਧੀਆਂ, ਜਿਹੜੇ ਵੱਡੇ ਬਜ਼ੁਰਗ ਹੈ, ਤੁਸੀਂ ਸਮਝਦੇ ਹੋਵੋਗੇ ਮੈਂ ਕਿਹਨਾਂ ਨੂੰ ਕਹਿ ਰਿਹਾ, ਕਿਹਨਾਂ ਨੂੰ ਸੰਬੋਧਨ ਹੋ ਰਿਹਾ, ਉਹ ਅੱਜ ਹੱਥ ਜੋੜ ਕੇ ਮਾਫੀਆਂ ਮੰਗ ਰਹੇ ਆ।
ਜੀ ਜੀ। ਹੂੰ।
ਪਰ ਕੀ ਗੱਲ ਵੀ ਜਦੋਂ ਡਰ ਮੂਹਰੇ ਭੂਤ ਨੇ ਨੱਚਦੇ ਆ, ਇੱਕ ਆਮ ਹੀ ਕਹਾਵਤ ਹੈ, ਮੈਂ ਉਹਨਾਂ ਤੇ ਕੋਈ ਲਾ ਕੇ ਗੱਲ ਨਹੀਂ ਕਰ ਰਿਹਾ, ਡਰ ਦੇ ਮੂਹਰੇ ਭੂਤ ਨੇ ਨੱਚਦੇ, ਆਮ ਹੀ ਗੱਲ ਹੈ।
ਹੂੰ।
ਪਰ ਜੇ ਤੁਸੀਂ ਯਾਰ ਐਡੀਆਂ ਗੰਦੀਆਂ ਗਾਲਾਂ, ਐਡੇ ਗੰਦੇ ਸ਼ਬਦ ਵਰਤੋਗੇ, ਉਹਨੂੰ ਤੁਹਾਡੀਆਂ ਭੈਣਾਂ, ਤੁਹਾਡੀਆਂ ਮਾਵਾਂ, ਤੁਹਾਡੀਆਂ ਧੀਆਂ, ਤੁਹਾਡੇ ਪਿੰਡ ਦੇ ਲੋਕ ਵੇਖਦੇ ਆ ਯਾਰ, ਤੇ ਉਹ ਤੁਸੀਂ ਕੀ ਪਰੋਸੀ ਜਾਂਦੇ ਹੋ?
ਜੀ।
ਤੇ ਸਿਰਫ ਤੇ ਸਿਰਫ ਨਾਂ ਬਣਾਉਣਾ ਹੈ,
ਚੰਦ ਵਿਊ ਪਿੱਛੇ।
ਚੰਦ ਟੁਕੜੇ ਜਿਹੜੇ ਆ ਪੈਸੇ ਟੁਕੜੇ, ਥੋੜ੍ਹੇ ਜਿਹੇ ਪੈਸੇ, ਥੋੜ੍ਹੇ ਡਾਲਰ, ਚੰਦ ਡਾਲਰਾਂ ਪਿੱਛੇ ਯਾਰ ਤੁਸੀਂ ਕੀ ਸਮਾਜ ਨੂੰ ਸੇਧ ਦੇ ਰਹੇ ਹੋ?
ਹੂੰ।
ਤੁਸੀਂ ਦੱਸੋ ਵੀ ਸਾਡੇ ਗੁਰੂਆਂ ਨੇ ਆਹ ਕੀਤਾ ਸੀ।
ਹੂੰ।
ਅੱਜ ਦੀ ਪੀੜ੍ਹੀ ਨੂੰ ਜਿਸ ਦਿਨ ਸਾਡੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਹੁੰਦਾ, ਉਦੋਂ ਤੁਸੀਂ ਸਮਾਜ ਨੂੰ ਦੱਸੋ ਨਾ ਵੀ ਸਾਡਾ ਗੁਰੂ ਕੌਣ ਹੈ।
ਜੀ। ਚੰਗਾ ਕੰਟੈਂਟ ਬਣਾਉਣ ਵਾਲਿਆਂ ਨੂੰ ਵੀ ਵਿਊ ਆਉਂਦੇ ਆ, ਉਹ ਵੀ ਬਣਾ ਸਕਦੇ ਆ।
ਨਹੀਂ, ਤੁਸੀਂ ਨਾ ਵਿਊ ਨਾ ਆਉਣ, ਕਮਾਈ ਨਾ ਹੋਵੇ, ਪਰ ਸਮਾਜ ਦੇ ਵਿੱਚ ਜਦੋਂ ਤੁਸੀਂ ਤੁਰੇ ਜਾਂਦੇ ਹੋ ਨਾ, ਇੱਜ਼ਤ ਮਿਲੂਗੀ।
ਇੱਜ਼ਤ ਤਾਂ ਮਿਲੂ।
ਹੁਣ ਜਦੋਂ ਮੰਨ ਕੇ ਚੱਲੋ ਕੋਈ ਕਿਸੇ ਸਮਾਜ ਸੇਵੀ, ਕਿਸੇ ਭਗਤ ਜਾਂ ਕਿਸੇ ਮੰਨ ਕੇ ਚੱਲੋ ਜਿਵੇਂ ਭਗਤ ਸਿੰਘ ਵਰਗੇ ਹੋਏ ਆ, ਰਾਜਗੁਰੂ ਸੁਖਦੇਵ ਵਰਗੇ ਹੋਏ ਆ, ਉਹਨਾਂ ਦੇ ਪਰਿਵਾਰ ਦਾ ਅੱਜ ਵੀ ਕੋਈ ਜੀ, ਅੱਜ ਵੀ ਉਹਨਾਂ ਦਾ ਕੋਈ ਭਤੀਜਾ ਜਾਂ ਉਹਨਾਂ ਦਾ ਕੋਈ ਛੋਟਾ ਪਰਿਵਾਰ ਦਾ ਮੈਂਬਰ ਤੁਰਿਆ ਜਾ ਜਾਂਦਾ, ਅਗਲਾ ਕਹਿੰਦਾ ਯਾਰ ਭਗਤ ਸਿੰਘ ਦਾ ਇਹ ਛੋਟਾ ਭਾਈ ਹੈ। ਜੇ ਉਦੋਂ ਉਹਨਾਂ ਦੇ ਪਿਤਾ ਜੀ ਜਿਉਂਦੇ ਹੋਣਗੇ ਤੇ ਉਦੋਂ ਕਹਿੰਦੇ ਹੋਣਗੇ ਯਾਰ ਭਗਤ ਸਿੰਘ ਦਾ ਬਾਪੂ ਜਾ ਰਿਹਾ, ਉਹ ਕਿੰਨਾ ਸਤਿਕਾਰ ਮਿਲਦਾ।
ਜੀ।
ਤੇ ਉਹ ਭਗਤ ਸਿੰਘ ਵਰਗਿਆਂ ਨੂੰ ਕੀ ਲੋੜ ਸੀ?
ਹੂੰ।
ਭਗਤ ਸਿੰਘ ਵਰਗਿਆਂ ਨੇ ਨਾਂ ਕਮਾਇਆ ਹੈ। ਜੇ ਮੇਰੇ ਵੀਰੋ ਤੁਸੀਂ ਨਾਂ ਕਮਾਉਣਾ ਚਾਹੁੰਦੇ ਹੋ ਨਾ, ਤਾਂ ਨਾਂ ਕਮਾਓ ਇਹਨਾਂ ਵਾਂਗੂ।
ਕਿਵੇਂ ਦੇਖਦੇ ਹੋ ਆ ਫਰੀਡਮ ਮਿਲੀ ਆ ਜੋ ਆਪਾਂ ਨੂੰ, ਆਪਾਂ ਭਾਰਤ ਦੇ ਵਿੱਚ ਆਪਣੀ ਗੱਲ ਰੱਖ ਸਕਦੇ ਆ, ਕਿ ਫਰੀਡਮ ਇਹ ਮਿਲੀ ਆ ਆਪਾਂ ਨੂੰ ਕਿ ਆਪਾਂ ਲੋਕਾਂ ਅੱਗੇ ਇਹੋ ਜਿਹਾ ਗੰਦ ਪਰੋਸੀਏ, ਇਹੋ ਜਿਹਾ ਕੰਟੈਂਟ ਪਰੋਸੀਏ?
ਨਹੀਂ, ਤੁਹਾਨੂੰ ਜੇ ਆਜ਼ਾਦੀ ਮਿਲੀ ਹੈ ਨਾ, ਆਜ਼ਾਦੀ ਮਿਲੀ ਹੈ, ਆਜ਼ਾਦੀ ਇਸ ਕਰਕੇ ਨਹੀਂ ਮਿਲੀ।
ਹੂੰ। ਹੂੰ।
ਆਜ਼ਾਦੀ ਕਿਵੇਂ ਮਿਲੀ ਹੈ?
ਜੀ।
ਕਿੰਨੇ ਸਿਰ ਲੱਗੇ ਹੈ, ਕਿੰਨੀਆਂ ਸ਼ਹੀਦੀਆਂ ਪਈਆਂ, ਕਿੰਨੇ ਪਰਿਵਾਰ ਉਸ ਦੇ ਵਿੱਚ ਆਪਣੇ ਹੀਰਿਆਂ ਵਰਗੇ ਪੁੱਤ ਗਵਾਏ ਹੈ।
ਹੂੰ। ਬਿਲਕੁਲ।
ਤੇ ਤੁਸੀਂ ਕਹਿੰਦੇ ਹੋ ਵੀ ਅਸੀਂ ਜੇ ਸਾਨੂੰ ਆਜ਼ਾਦੀ ਮਿਲ ਗਈ ਤਾਂ ਫਿਰ ਐਸ ਕੰਮ ਤੇ ਲਾਉਣੀ ਹੈ ਆਜ਼ਾਦੀ ਵੀ ਮੈਂ ਤੁਹਾਨੂੰ ਕੋਈ ਸ਼ਬਦ ਗਲਤ ਵਰਤਾਂ, ਤੁਸੀਂ ਗਾਂਹ ਮੈਨੂੰ ਖੰਡ ਪਾਉਂਗੇ?
ਹੂੰ। ਜੀ।
ਜੇ ਮੈਂ ਮੰਨ ਕੇ ਚਲੋ ਇੱਟ ਚੱਕੂੰਗਾ, ਤੁਸੀਂ ਪੱਥਰ ਚੱਕੋਗੇ।
ਬਿਲਕੁਲ।
ਤੁਸੀਂ ਸ਼ਬਦਾਂ ਦੀ ਇਹ ਲੜਾਈ ਹੈ ਜਿਹੜੀ, ਇਹਨੂੰ ਬੰਦ ਕਰੋ। ਸਮਾਜ ਨੂੰ, ਸਾਡੇ ਪਰਿਵਾਰ, ਅੱਛਾ ਫਿਰ ਤੁਸੀਂ ਇੱਕ ਪਰਿਵਾਰ ਦੇ ਵੀ ਮੁਖੀ ਹੋ, ਤੇ ਤੁਹਾਡੇ ਪਰਿਵਾਰ ਦਾ ਮੁਖੀ, ਜੇ ਸਾਡੇ ਪਰਿਵਾਰ ਦਾ ਮੁਖੀ ਇਹੋ ਜਿਹਾ ਹੈ, ਜਿਹੜੇ ਸਾਡੇ ਪਹਿਲਾਂ ਗੁਰੂ ਹੋਏ ਆ, ਅੱਜ ਜਿਹੜੇ ਆ ਲੀਡਰ ਮੰਨ ਕੇ ਚਲੋ ਹੁਣ ਆਪਦੇ ਆਪ ਨੂੰ ਲੀਡ ਕਰ ਰਹੇ ਆ, ਪੰਜਾਬ ਨੂੰ, ਹਿੰਦੁਸਤਾਨ ਨੂੰ ਲੀਡ ਕਰ ਰਹੇ ਆ।
ਬਿਲਕੁਲ।
ਇੱਕ ਸਾਡਾ ਗੁਰੂ ਹੋਇਆ ਜਿਹਨੇ ਲੀਡ ਕੀਤਾ ਤੇ ਆਪਣਾ ਪਰਿਵਾਰ ਮੂਹਰੇ ਰੱਖਿਆ ਵੀ ਚਲੋ ਭਾਈ ਤੁਸੀਂ ਚਲੋ, ਜਿਹੜੇ ਮੇਰੇ ਛੋਟੇ ਬੱਚੇ ਆ ਜਾਂ ਮੇਰੇ ਫੌਜ ਦੇ ਜਿਹੜੇ ਆਹ ਲੋਕ ਆ ਮਗਰੋਂ ਜਾਣਗੇ।
ਜੀ। ਜੀ।
ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਲੀਡ ਕੀਤੀ ਸੀ ਨਾ ਜਿਹੜੀ, ਉਹ ਲੀਡ ਤੁਸੀਂ ਅੱਜ ਕਰੋ। ਤੁਸੀਂ ਆਪਦੇ ਪਰਿਵਾਰ ਦੇ ਮੈਂਬਰਾਂ ਨੂੰ ਮੂਹਰੇ ਰੱਖੋ ਨਾ ਲੜਾਈ ਦੇ ਵਿੱਚ।
ਜੀ।
ਤੇ ਤੁਸੀਂ ਆਪਦੇ ਪਰਿਵਾਰ ਦੇ ਮੈਂਬਰਾਂ ਨੂੰ ਰੱਖਦੇ ਹੋ ਮੂਹਰੇ ਕਮਾਈ ਵਾਸਤੇ, ਜਾਂ ਇੱਕ ਮੰਤਰੀ ਕੀ ਕਹਿੰਦਾ, ਮੇਰਾ ਪੁੱਤ ਐਮਐਲਏ ਬਣ ਜੇ। ਤੇ ਸਾਡੇ ਗੁਰੂ ਤਾਂ ਉਹ ਕੋਲ ਦੀ ਲੰਘ ਗਿਆ, ਸਾਡਾ ਗੁਰੂ ਤਾਂ ਕੋਲ ਦੀ ਲੰਘ ਗਿਆ, ਕਹਿੰਦਾ ਨਾ ਵੀ ਜੇ ਤਾਂ ਮੈਂ ਕਿਸੇ ਦੀ ਮੰਨ ਕੇ ਚੱਲੋ ਮਰੇ ਪਏ ਦਾ ਮੂੰਹ ਢਕੂੰਗਾ ਜਾਂ ਉਹਦਾ ਸਰੀਰ ਢਕੂੰਗਾ, ਤਾਂ ਫਿਰ ਮੈਂ ਪਹਿਲਾਂ ਆਪਦਿਆਂ ਦਾ ਨਹੀਂ ਢਕੂੰਗਾ, ਪਹਿਲਾਂ ਮੈਂ ਦੂਜਿਆਂ ਦਾ ਢਕੂੰਗਾ, ਉਹ ਮੈਨੂੰ ਆਪਦਿਆਂ ਨਾਲੋਂ ਵੀ ਪਿਆਰੇ ਹੈ। ਉਹੋ ਜਿਹੀ ਲੀਡ ਕਰਨ ਵਾਲਾ ਪੰਜਾਬ ਨੂੰ ਚਾਹੀਦਾ ਸੀ, ਉਹੋ ਜਿਹੀ ਲੀਡ ਕਰਨ ਵਾਲਾ ਚਾਹੀਦਾ ਹਿੰਦੁਸਤਾਨ ਨੂੰ। ਅੱਜ ਆਹ ਲੀਡ ਕਰਨਗੇ ਜਿਹੜੇ ਇਹੋ ਜਿਹਾ ਸੋਸ਼ਲ ਮੀਡੀਆ ਦੇ ਉੱਤੇ ਕਿੱਡੇ, ਮੈਂ ਉਹ ਸ਼ਬਦ ਨਹੀਂ ਵਰਤੂੰਗਾ,
ਕਹਾਂਦੇ ਵੀ ਆਪਣੇ ਆਪ ਨੂੰ ਇਨਫਲੂਐਂਸਰ ਆ,
ਪਰ ਕੁਛ ਬਣੇ ਫਿਰਨ, ਕੁਛ ਬਣ ਜਾਓ। ਮੈਂ ਆਪਦੇ ਆਪ ਨੂੰ ਇੱਕ ਸਮਾਜ ਸੇਵੀ ਕਹਿੰਦਾ। ਜਦੋਂ ਮੈਂ ਸਮਾਜ ਸੇਵੀ ਕਹਿੰਦਾ ਤੇ ਚਿੱਟੇ ਮੈਂ ਕੱਪੜੇ ਪਾਉਣਾ। ਲੋਕ ਜੇ ਹੁਣ ਕਿਤੇ ਮੈਨੂੰ ਜਿਹੜੇ ਲੋਕ ਨਹੀਂ ਜਾਣਦੇ ਉਹ ਤਾਂ ਮੈਨੂੰ ਕਹਿੰਦੇ ਹੋਣਗੇ ਬੜਾ ਬੀਬਾ ਬੰਦਾ, ਬਹੁਤ ਚੰਗਾ ਬੰਦਾ ਯਾਰ, ਚਿੱਟੇ ਕੱਪੜੇ ਪਾਏ ਹੈ, ਚੰਗੀ ਪੱਗ ਬੰਨੀ ਹੈ।
ਜੀ।
ਤੇ ਜਿਹੜੀ ਬੱਚਿਆਂ ਨੂੰ ਖੁੱਦੋ ਦਿੱਤੀ ਜਾਂਦੀ ਹੈ ਖੇਡਣ ਵਾਸਤੇ, ਉਹਨੂੰ ਵੀ ਕਿੰਨਾ ਵਧੀਆ ਪਰੋਸਿਆ ਜਾਂਦਾ, ਅੰਦਰ ਉਹਦੇ ਲੀਰਾਂ ਹੁੰਦੀਆਂ, ਉਹਦੇ ਉੱਤੇ ਕੱਟ ਕੱਟ ਕੇ ਰਬੜਾਂ ਚੜਾ ਦਿੰਦੇ ਹਾਂ। ਤੇ ਜੇ ਜਵਾਕ ਉਹਨੂੰ ਐ ਮਾਰਦਾ ਧਰਤੀ ਤੇ, ਉਹ ਬੁੜਕਦੀ ਹੈ, ਤੇ ਜਵਾਕ ਉਹਦੀ ਜਵਾਕ ਦੀ ਖੇਡ ਬਣੀ ਹੈ। ਤੇ ਜੇ ਜਵਾਕ ਉਹਨੂੰ ਖੋਲ ਕੇ ਵੇਖਣ ਲੱਗ ਜੇ ਨਾ, ਉਹਦੇ ਵਿੱਚੋਂ ਲੀਰਾਂ ਨਿਕਲਣਗੀਆਂ। ਇਹ ਜਿਹੜੇ ਸਮਾਜ ਸੇਵੀ ਬਣੇ ਫਿਰਦੇ ਆ, ਮੈਂ ਕਿਸੇ ਨੂੰ ਲਾ ਕੇ ਨਹੀਂ ਕਹਿ ਰਿਹਾ, ਮੇਰਾ ਗੁੱਸਾ ਨਾ ਕਰਨ ਕੋਈ ਬੰਦਾ, ਜਿਹੜੇ ਸਮਾਜ ਸੇਵੀ ਹੈ ਜਾਂ ਤੁਹਾਡੀ ਸੋਸ਼ਲ ਮੀਡੀਆ ਦੇ ਉੱਤੇ ਸੇਧ ਦੇ ਰਹੇ ਲੋਕਾਂ ਨੂੰ, ਉਹਨਾਂ ਲੋਕਾਂ ਨੂੰ ਮੈਂ ਬੇਨਤੀ ਜ਼ਰੂਰ ਕਰਦਾ ਵੀ ਯਾਰ ਆਪਾਂ ਚੰਦ ਪੈਸਿਆਂ ਪਿੱਛੇ, ਚੰਦ ਟੁਕੜਿਆਂ ਪਿੱਛੇ, ਇਹਨਾਂ ਪੈਸਿਆਂ ਦੇ ਪਿੱਛੇ ਨਾ ਆਪਣੇ ਆਪ ਨੂੰ ਇੰਨਾ ਭੁੰਜੇ ਨਾ ਸਿੱਟੀਏ। ਕਈ ਵਾਰੀ ਅਸੀਂ ਇੱਥੋਂ ਤੱਕ ਆ ਜਾਂਦੇ ਹਾਂ ਵੀ ਜਿਵੇਂ ਗਲੀ ਦੇ ਵਿੱਚ ਸੜਕਾਂ ਦੇ ਉੱਤੇ ਕੋਈ ਸੁੱਕੇ ਪੱਤੇ ਨਹੀਂ ਰੁਲਦੇ ਫਿਰਦੇ ਹੁੰਦੇ, ਕਈ ਵਾਰੀ ਸਾਡੀ ਇਹੋ ਜਿਹੀ ਪੋਜੀਸ਼ਨ ਬਣ ਜਾਂਦੀ ਹੈ।
ਅੱਜ ਮਾੜਾ ਕੰਟੈਂਟ ਬਣਾਉਣ ਵਾਲਿਆਂ ਖਿਲਾਫ ਸਰਕਾਰ ਨੇ ਵੀ ਹੁਣ ਕਾਨੂੰਨ ਬਣਾਇਆ ਕਮਲ ਕੌਰ ਦੇ ਕਤਲ ਤੋਂ ਬਾਅਦ, ਫਿਰ ਕਿਤੇ ਨਾ ਕਿਤੇ ਜੇ ਮਹਿਰੋਂ ਇਹ ਕੰਮ ਨਾ ਕਰਦਾ ਤਾਂ ਅੱਜ ਇਹ ਕਾਨੂੰਨ ਵੀ ਨਹੀਂ ਬਣਨਾ ਸੀ।
ਨਹੀਂ, ਜਿਹੜੀ ਤੁਸੀਂ ਸਰਕਾਰ ਕਹਿੰਦੇ ਹੋ, ਮੈਂ ਇੱਕ ਆਮ ਭਾਸ਼ਾ ਦੇ ਵਿੱਚ ਕਹਿੰਦਾ ਗੌਰਮੈਂਟ ਇਹ ਪਹਿਲਾਂ ਸਾਡੇ ਜਿਹੜੇ ਬਜ਼ੁਰਗ ਸੀ ਨਾ ਪਹਿਲਾਂ ਵਾਲੇ, ਇਹਨੂੰ ਗੌਰਮੈਂਟ ਕਹਿੰਦੇ ਹੁੰਦੇ ਸੀ ਵੀ ਜੇ ਗੌਰਮੈਂਟ ਦੇ ਕੋਲੋਂ ਤੇਲ ਮਿਲੇ ਤਾਂ ਜੁੱਤੀ 'ਚ ਪਵਾ ਲਿਓ, ਜੇ ਕੋਲੇ ਭਾਂਡਾ ਨਾ ਹੋਵੇ, ਉਹ ਕਹਿੰਦੇ ਵੀ ਗੌਰਮੈਂਟ ਤੇਲ ਦੇਵੇ ਤੇ ਵੰਡੀ ਜਾਂਦੀ ਹੈ ਤੇਲ, ਤੇ ਆਪਣੇ ਕੋਲੇ ਭਾਂਡਾ ਨਹੀਂ, ਉਹ ਜੁੱਤੀ 'ਚ ਪਾ ਲਿਓ, ਹੋ ਸਕਦਾ ਜੁੱਤੀ ਨਰਮ ਹੋ ਜੇ, ਕਿਉਂਕਿ ਖੱਲ ਧੌੜੀ ਦੀਆਂ ਜੁੱਤੀਆਂ ਹੁੰਦੀਆਂ ਸੀ ਪਹਿਲਾਂ।
ਗੌਰਮੈਂਟ ਜੀ। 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 ਹਾਂਜੀ। ਜੀ।
ਇਹ ਜਿਹੜੀ ਗੌਰ ਤੇ ਮਿੰਟ ਹੈ, ਇਹ ਡਬਲ ਅੱਡੋ ਅੱਡੀ ਕਰ ਲਓ ਨਾ ਇਹਨੂੰ, ਗੌਰ ਤੇ ਮਿੰਟ, ਵੀ ਜੇ ਤਾਂ ਗੌਰ ਕਰੇ ਤਾਂ ਇਹਦੇ ਵਾਸਤੇ ਕੁਝ ਵੀ ਨਹੀਂ, ਕਿਉਂਕਿ ਗੌਰਮੈਂਟ ਹੈ, ਤੇ ਜੇ ਨਹੀਂ, ਇੱਕ ਬੰਦਾ ਜੇ ਇੱਕ ਸਪੋਜ਼ ਕਰੋ ਕੋਈ ਬੰਦਾ ਟੋਏ 'ਚ ਡਿੱਗ ਪਿਆ, ਉਹਦੇ ਉੱਤੋਂ ਦੀ ਲੰਘੀ ਜਾਂਦੇ ਲੋਕ, ਲੰਘੀ ਜਾਂਦੇ, ਤੇ ਜੇ ਤੇਰੇ ਵਰਗੇ ਕਿਸੇ ਸੱਜਣ ਨੇ ਉਹਨੂੰ ਹੱਥ ਪਾ ਲਿਆ ਤੇ ਕੱਢਣ ਦੀ ਕੋਸ਼ਿਸ਼ ਕਰੀ ਤੇ ਉੱਥੇ ਲੋਕਾਂ ਦਾ ਤਾਤਾ ਲੱਗ ਜੂਗਾ।
ਹਾਂਜੀ। ਤਾਂ ਸੁੱਤੀ ਰਹਿੰਦੀ ਹੈ। ਜੀ। ਜੀ।
ਇਹੀ ਚੀਜ਼ ਗਵਰਨਮੈਂਟ ਹੈ। ਜਿਵੇਂ ਨਾ ਤੁਸੀਂ ਬਣਾਉਣਾ ਚਾਹੁੰਦੇ ਹੋ, ਗਲਤ ਫਿਲਮਾਂ ਪਾ ਕੇ, ਗਲਤ ਵੀਡੀਓ ਪਾ ਕੇ, ਮਾੜੀਆਂ ਵੀਡੀਓ ਪਾ ਕੇ ਨਾਂ ਨਹੀਂ ਬਣਨਾ।
ਜੀ।
ਇਹ ਮੈਂ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਹਾਂ। ਜੇ ਤੁਸੀਂ ਨਾਂ ਬਣਾਉਣੇ ਚਾਹੁੰਦੇ ਹੋ ਤੇ ਉਹ ਸਾਡੇ ਵੀਰ ਵਾਂਗੂ ਬਣਾਓ, ਮਨੁੱਖਤਾ ਦੀ ਸੇਵਾ ਵਾਲੇ ਵਾਂਗੂ। ਉਹ ਸਾਡਾ ਵੀਰ ਆ ਜਿਹੜਾ, ਉਹ ਜਿਹੜਾ ਕਿਤੇ ਨਾ ਕਿਤੇ ਕੋਈ ਬੰਦਾ ਕਿਸੇ ਕਾਰਨ ਕਰਕੇ ਪਾਗਲ ਹੋ ਜਾਂਦਾ ਜਾਂ ਉਹਦੀ ਕਿਸੇ ਨਾ ਕਿਸੇ ਕਾਰਨ ਕਰਕੇ ਬਿਮਾਰ ਹੋ ਜਾਂਦਾ, ਉਹਨੂੰ ਲੈ ਕੇ ਜਾਂਦਾ ਠੀਕ ਹੋ ਕੇ। ਮੇਰੇ ਹਿਸਾਬ ਨਾਲ ਹਜ਼ਾਰਾਂ ਬੰਦੇ ਉੱਥੋਂ ਆਏ ਆ। ਉਹੋ ਜਿਹੀਆਂ ਧਾਰਨਾ ਦਿਓ ਯਾਰ, ਉਹਦੀ ਗੱਲ ਕਰੋ ਨਾ, ਉਹਦੇ ਤੇ ਬਣਾ ਲਓ ਵੀਡੀਓ।
ਜੀ। ਬਿਲਕੁਲ।
ਜੇ ਵੀਡੀਓ ਬਣਾਉਣੀ ਹੈ, ਫੇਕ ਵੀਡੀਓ ਬਣਦੀਆਂ ਵਾ, ਤੇ ਤੁਸੀਂ ਬਣਾਈ ਕੀ ਜਾਂਦੇ ਹੋ? ਇਹ ਤਾਂ ਬਿਲਕੁਲ ਹੀ ਗਲਤ ਹੈ। ਮੈਂ ਜੇ ਕਿਸੇ ਵੀ ਬੰਦੇ ਨੂੰ ਨਾ ਚੰਗਾ ਲੱਗੇ ਤਾਂ ਮੈਂ ਉੱਥੋਂ ਖਿਮਾ ਦਾ ਜਾਚਕ ਹਾਂ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਵੀ ਜਿੰਨਾ ਹੁਣ ਸਮਾਜ ਗਿਰ ਚੁੱਕਿਆ ਨਾ, ਇਹਨੂੰ ਉੱਠਣਾ ਤੇ ਉਠਾਉਣਾ ਬਹੁਤ ਮੁਸ਼ਕਲ ਦੀ ਗੱਲ ਹੈ, ਕਿਉਂਕਿ ਸਮਾਜ ਡਿੱਗ ਹੀ ਇੰਨਾ ਚੁੱਕਿਆ।
ਜੀ।
ਜੇ ਤੁਸੀਂ ਐਂ ਡਿੱਗੀ ਗਏ, ਐਂ ਆਪਾਂ ਕਰੀ ਗਏ, ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਤੁਸੀਂ ਕੀ ਦੱਸੋਗੇ?
ਜੀ।
ਉਹ ਆਉਣ ਵਾਲੀਆਂ ਪੀੜ੍ਹੀਆਂ ਵੀ ਤੁਹਾਡੀਆਂ ਉਹ ਨੈੱਟ ਤੋਂ ਚੱਕ ਕੇ ਵੇਖ ਲੈਣਗੀਆਂ ਵੀ ਯਾਰ ਮੇਰਾ ਦਾਦਾ ਤੇ ਮੇਰਾ ਬਾਪੂ ਤੇ ਮੇਰਾ ਤਾਇਆ ਆਹ ਫਿਲਮਾਂ ਬਣਾਉਂਦਾ ਹੁੰਦਾ ਸੀ ਯਾਰ, ਤੇ ਲੋਕ ਉਹਦੀਆਂ ਧਾਰਨਾ ਦਿੰਦੇ ਆ ਵੀ ਬੜਾ ਬੀਬਾ ਬੰਦਾ ਸੀ।
ਜੀ।
ਤੇ ਤੁਹਾਡੇ ਪੋਤੇ, ਆਉਣ ਵਾਲੀਆਂ ਪੀੜ੍ਹੀਆਂ ਤੁਹਾਨੂੰ ਯਾਰ ਲਾਹਨਤਾਂ ਪਾਉਣਗੀਆਂ, ਨੈੱਟ ਤੋਂ ਤਾਂ ਕਿਤੇ ਪਰੇ ਨਹੀਂ ਜਾਣਗੀਆਂ ਇਹ।
ਬਿਲਕੁਲ।
ਇਹ ਤਾਂ 100 ਸਾਲ ਬਾਅਦ ਵੀ ਨਿਕਲੇ, ਕਿਹੜਾ ਕੋਈ ਅਖਬਾਰ ਹੈ ਵੀ ਅੱਜ ਪੜ੍ਹ ਲਿਆ ਤੇ ਰੱਦੀ ਸਿੱਟਤਾ ਤੇ ਮੇਰੇ ਪੋਤੇ ਨੂੰ ਥਿਆਉਣਾ ਨਹੀਂ।
ਜਿੱਦਾਂ। ਜੀ।
ਉਹ ਯਾਰ ਚੰਗਾ ਪਰੋਸੋ, ਨਾ ਭੱਜੋ ਪੈਸੇ ਮਗਰ। ਕੁਛ ਨਹੀਂ, ਕੁਛ ਕੋਈ ਲੈ ਕੇ ਗਿਆ ਸਿਕੰਦਰ ਦੇ ਹੱਥ ਕਿਉਂ ਬਾਹਰ ਕੱਢੇ?
ਬਿਲਕੁਲ। ਤੇ ਪਤਾ ਲੱਗੇ ਦੁਨੀਆ ਨੂੰ ਸਾਰੀ।
ਸਿਕੰਦਰ ਨੇ ਦੱਸਿਆ ਨਾ ਵੀ ਮੇਰੇ ਜਦੋਂ ਮੈਂ ਅਖੀਰਲਾ ਟਾਈਮ ਹੋਇਆ, ਮੇਰੇ ਹੱਥ ਬਾਹਰ ਕੱਢ ਦਿਓ, ਤੇ ਉਹਦੇ ਸਿਕੰਦਰ ਦੇ ਹੱਥ ਬਾਹਰ ਕੱਢਤੇ। ਤੇ ਤੁਸੀਂ ਸਿੱਖਿਆ ਕੁਛ ਨਾ।
ਜੀ।
ਤੁਸੀਂ ਕਿਉਂ ਠੱਗੀਆਂ ਮਾਰੀ ਜਾਂਦੇ? ਭਰਾ ਨਾਲ ਭਰਾ ਲੜੀ ਜਾਂਦਾ, ਵੱਟਾਂ ਪਿੱਛੇ ਕਤਲ ਹੋਈ ਜਾਂਦੇ ਆ, 5-5 ਮਿੰਟ ਵਾਰੀ ਦੀ ਪਿੱਛੇ ਕਤਲ ਹੋ ਜਾਂਦਾ। ਤੇ ਸਾਡਾ ਮੁੱਖ ਮੰਤਰੀ ਵੀ ਧਾਰਨਾ ਦਿੰਦਾ ਵੀ ਅਸੀਂ ਕਹੀ ਨਾਲ ਗੰਡਾਸਾ ਵੀ ਲੈ ਕੇ ਜਾਂਦੇ ਹੁੰਦੇ ਜਦੋਂ ਪਾਣੀ ਦੀ ਵਾਰੀ ਵੱਢਣ ਜਾਂਦੇ ਹਾਂ।
ਜੀ।
ਇਹੋ ਜਿਹਾ ਮੁੱਖ ਮੰਤਰੀ ਸਾਡਾ ਜਿਹੜਾ ਉਦਾਹਰਨਾਂ ਵੇਖੋ ਦਿੰਦਾ ਵੀ ਇੱਕ ਦੂਜੇ ਦਾ ਅਸੀਂ ਗਲ ਵੀ ਲਾਹ ਦਿੰਦੇ ਹੁੰਦੇ ਵਾਰੀ ਪਿੱਛੇ।
ਜੀ।
ਵੇਖੋ ਯਾਰ, ਮੈਨੂੰ ਤਾਂ ਚੰਗਾ ਨਹੀਂ ਲੱਗਿਆ। ਜੇ ਕਿਸੇ ਭਰਾ ਨੂੰ ਮੇਰੀ ਗੱਲ ਨਹੀਂ ਚੰਗੀ ਲੱਗੀ ਤਾਂ ਮੈਂ ਉਹ ਤੋਂ ਖਿਮਾ ਦਾ ਜਾਚਕ ਹਾਂ, ਕਿਉਂਕਿ ਮੈਂ ਐਡੇ ਛੋਟੇ ਲੈਵਲ ਤੇ ਨਹੀਂ ਆ ਸਕਦਾ ਜਿੰਨੇ ਛੋਟੇ ਲੈਵਲ ਤੇ ਅੱਜ ਸਮਾਜ ਜਾਂਦਾ। ਮੈਂ ਉਹਨਾਂ ਨੂੰ ਮਾੜੇ ਨਹੀਂ ਕਹਿੰਦਾ, ਜੇ ਉਹਨਾਂ ਦੀ ਇਹੀ ਫਿਤਰਤ ਹੈ ਤੇ ਉਹ ਕਰੀ ਜਾਣ ਫਿਰ, ਪਰ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਨੂੰ ਮਾਫ ਨਹੀਂ ਕਰਨਗੀਆਂ। ਇਹ ਮੈਂ ਗੱਲ ਲਿਖ ਕੇ ਦੇਣ ਨੂੰ ਤਿਆਰ ਹਾਂ। ਜੇ ਭਗਤ ਸਿੰਘ ਨੂੰ ਅੱਜ ਯਾਦ ਕੀਤਾ ਜਾਂਦਾ ਨਾ, ਉਹ ਭਗਤ ਸਿੰਘ ਸੀ।
ਜੇ ਰਾਜਗੁਰੂ ਨੂੰ, ਸੁਖਦੇਵ ਨੂੰ ਯਾਦ ਕੀਤਾ ਜਾਂਦਾ ਤੇ ਉਹ ਰਾਜਗੁਰੂ ਸੁਖਦੇਵ ਸੀ। ਤੇ ਜਿਨ੍ਹਾਂ ਲੋਕਾਂ ਨੇ ਸਾਨੂੰ ਆਜ਼ਾਦੀ ਦਵਾਈ, ਆਜ਼ਾਦੀ ਮਿਲੀ ਤਾਂ ਬਹੁਤ ਮਹਿੰਗੇ ਭਾਅ, ਪਰ ਅਸੀਂ ਆਜ਼ਾਦੀ ਨੂੰ ਐਂ ਰੋਲ ਕੇ ਰੱਖ ਦਿੱਤਾ ਜਿਵੇਂ ਕੋਈ ਆਮ ਗਲੀਆਂ ਦੇ ਵਿੱਚ ਕੱਖ ਰੁਲਦੇ ਹੁੰਦੇ ਆ। ਆਹ ਆਜ਼ਾਦੀ ਦਵਾਈ ਸੀ ਉਹਨਾਂ ਨੇ, ਆਹ ਸਮਾਜ ਸਿਰਜਿਆ ਸੀ। ਯਾਰ ਕੁਛ ਤਾਂ ਮਾੜੀ ਮੋਟੀ, ਮੈਂ ਇੱਥੇ ਕਹੂੰਗਾ, ਮੈਂ ਕਹਿਣਾ ਨਹੀਂ ਚਾਹੁੰਦਾ ਵੀ ਕੁਛ ਤਾਂ ਯਾਰ ਆਪਾਂ ਨੂੰ ਮਾੜੀ ਮੋਟੀ ਲੱਜ ਮੰਨਣੀ ਚਾਹੀਦੀ ਹੈ। ਅਸੀਂ ਇੰਨੇ ਨਾ ਗਿਰ ਗਏ, ਚੰਦ ਪੈਸਿਆਂ ਪਿੱਛੇ ਨਾ ਭੱਜੀਏ, ਪੈਸਾ ਕੋਈ ਨਾਲ ਨਹੀਂ ਲੈ ਕੇ ਜਾਂਦਾ। ਕੁਝ ਦੇਖੋ, ਮੁਰਦੇ ਦੀ ਕਫਨ ਦੇ ਉੱਤੇ ਜੇਬ ਨਹੀਂ ਹੁੰਦੀ, ਇੰਨੀਆਂ ਹਾਜ਼ਰੀਆਂ ਲਾਉਂਦਾ ਕਾਲਾ ਸ਼ਰਮਾ, ਖਿਮਾ ਦਾ ਜਾਚਕ ਹੈ। ਜੇ ਕੋਈ ਕਿਸੇ ਪ੍ਰਤੀ ਕੋਈ ਸ਼ਬਦ ਇੱਧਰ ਉੱਧਰ ਬੋਲਿਆ ਗਿਆ ਹੋਵੇ, ਉਸ ਗੱਲ ਦੀ ਵੀ ਅਸੀਂ ਸਾਡੇ ਸਮਾਜ ਤੋਂ ਖਿਮਾ ਮੰਗਦੇ ਹਾਂ, ਕਿਉਂਕਿ ਅਸੀਂ ਸਮਾਜ ਨੂੰ ਕੋਈ ਚੰਗਾ ਪਰੋਸਣਾ ਹੈ ਤੇ ਅਸੀਂ ਉਹ ਨਹੀਂ ਪਰੋਸਣਾ। ਸਾਡੀਆਂ ਵੀਡੀਓ ਜਿਹੜੀ ਕੋਈ ਪੰਜ ਬੰਦੇ ਨਾ ਵੇਖਣ, ਸਾਨੂੰ ਉਸ ਗੱਲ ਨਾਲ ਕੋਈ ਲੈਣ ਦੇਣ ਹੀ ਨਹੀਂ। ਪਰ ਅਸੀਂ ਇਹ ਨਹੀਂ ਕਹਿੰਦੇ ਵੀ 5 ਮਿਲੀਅਨ ਚੱਲੇ, 5 ਮਿਲੀਅਨ ਤਾਂ ਉਹੀ ਚੱਲਣਗੀਆਂ ਜਿਹੜੀਆਂ ਅੱਜ ਸਾਡੇ ਅਮ੍ਰਿਤਪਾਲ ਨੇ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਪਰ ਮੈਨੂੰ ਲੱਗਦਾ ਵੀ ਸਾਡੀਆਂ ਧੀਆਂ ਭੈਣਾਂ ਕੁਛ ਨਾ ਕੁਛ ਉਸ ਚੀਜ਼ ਤੋਂ ਸੇਧ ਲੈਣਗੀਆਂ, ਚੰਗੇ ਕੰਮ ਕਰਨਗੀਆਂ, ਕਿਉਂਕਿ ਅੱਗੇ ਜਿਹੜੀਆਂ ਕੁੜੀਆਂ ਹੁੰਦੀਆਂ ਸੀ ਉਹ ਆਮ ਹੀ ਦੇਖੀਆਂ ਹੋਣਗੀਆਂ ਤੁਸੀਂ, ਚਾਦਰ ਕੱਢਦੀਆਂ ਵੇਖੀਆਂ ਹੋਣਗੀਆਂ। ਗਾਣਾ ਵੀ ਇੱਕ ਮਾਣਕ ਦਾ, ਮੈਂ ਚਾਦਰ ਕੱਢਦੀ ਹੈਂ, ਉਹ ਗੱਲਾਂ ਵੀ ਚਾਦਰਾਂ ਕੱਢਦੀਆਂ ਕੁੜੀਆਂ ਤਾਂ ਅਸੀਂ ਦੇਖੀਆਂ ਸੀ ਸਾਡੇ ਟਾਈਮ 'ਚ, ਦਰੀਆਂ ਬੁਣਦੀਆਂ ਵੀ ਕੁੜੀਆਂ ਦੇਖੀਆਂ ਸੀ, ਪਰ ਆਹ ਕੁਛ ਕਰਦੀਆਂ ਕੁੜੀਆਂ ਨਹੀਂ ਸੀ ਦੇਖੀਆਂ, ਨਾ ਬੰਦੇ ਵੇਖੇ ਸੀ, ਨਾ ਬੁੜੀਆਂ ਵੇਖੀਆਂ ਸੀ। ਪਰ ਆਹ ਸਮਾਜ ਦੇ ਵਿੱਚ ਜਿਹੜਾ ਹੋਇਆ ਉਹਦਾ ਦੁੱਖ ਬਹੁਤ ਆ ਸਾਨੂੰ। ਕੱਲੀਆਂ ਕੁੜੀਆਂ ਜ਼ਿੰਮੇਵਾਰ ਨਹੀਂ, ਅਸੀਂ ਵੱਡੇ ਵੀ ਨਹੀਂ, ਵੇਖਣ ਵਾਲੇ ਜ਼ਿੰਮੇਵਾਰ ਤਾਂ ਹੈ, ਪਰ ਜਿਹੜੇ ਅਸੀਂ ਆਹ ਟੀਮਾਂ ਜਿਹੀਆਂ ਬਣਾਈ ਫਿਰਦੇ ਆਂ, ਸ਼ਬਦਾਂ ਦੀ ਗਲਤ ਵਰਤੋਂ ਕਰਦੇ ਆਂ, ਗਾਲਾਂ ਕੱਢਦੇ ਆਂ, ਤੇ ਉਹਨਾਂ ਨੂੰ ਮੈਂ ਜ਼ਰੂਰ ਕਹੂੰਗਾ ਵੀ ਯਾਰ ਅਸੀਂ ਕੁੜੀਆਂ ਨੂੰ ਤਾਂ ਚਲੋ ਬਾਅਦ 'ਚ ਕਵਾਂਗੇ, ਪਰ ਤੁਸੀਂ ਤਾਂ ਯਾਰ ਜਿਹੜੇ ਚਾਰ ਪੰਜ ਐਨਕਾਂ ਜਿਹੀਆਂ ਲਾ ਕੇ ਇਕੱਠੇ ਹੋਏ ਫਿਰਦੇ ਹੋ ਨਾ, ਇਹ ਤਾਂ ਯਾਰ ਤੁਸੀਂ ਤਾਂ ਬੰਦ ਕਰ ਦਿਓ।
ਵੇਖਣ ਵਾਲੇ ਵੀ
ਜਿਹੜੀ ਇੱਕ ਤੁਸੀਂ ਇੱਕ ਕਿਸੇ ਬੰਦੇ ਨੇ ਫੋਟੋ ਪਾਈ ਸੀ, ਉਹ ਹੋ ਸਕਦਾ ਮੈਂ ਤੁਹਾਨੂੰ ਦੇ ਦਾਂ। ਉਹ ਮਾਤਾ ਇੱਕ ਰੇਹੜੇ ਦੇ ਉੱਤੇ ਨਾ ਪੱਠੇ ਲੈਣ ਜਾ ਰਹੀ ਹੈ, ਬਜ਼ੁਰਗ ਮਾਤਾ। ਉਹਨੇ ਕਿਹਾ ਵੀ ਜੇ ਧੀਏ ਆ ਮਾਤਾ ਨਹੀਂ ਵੇਖ ਲਾ, ਇਹ ਮਾਤਾ ਵੀ ਫਿਰ ਉਵੇਂ ਕਰਕੇ ਆਪਦੇ ਵਿਊ ਵਧਾ ਸਕਦੀ ਸੀ, ਆਪਦੇ ਪਰਿਵਾਰ ਨੂੰ ਪਾਲ ਸਕਦੀ ਸੀ, ਪਰ ਇਹ ਤਾਂ ਯਾਰ ਦਿਹਾੜੀ ਕਰਕੇ ਆਪਦੇ ਪਰਿਵਾਰ ਨੂੰ ਪਾਲ ਰਹੀ ਹੈ। ਇਹ ਗੱਲਾਂ ਮੈਂ ਤਾਂ ਕਹਿੰਦਾ ਨਹੀਂ ਵੀ ਮੇਰੇ ਕੋਲ ਭੈਣੋ ਨਾ, ਜੇ ਸਮਾਜ ਪਾਲਣਾ ਹੈ, ਪਰਿਵਾਰ ਪਾਲਣਾ ਹੈ, ਤਾਂ ਮਜ਼ਦੂਰੀ ਕਰਕੇ ਪਾਲੋ, ਦਿਹਾੜੀ ਕਰਕੇ ਪਾਲੋ, ਮਿਹਨਤ ਕਰਕੇ ਪਾਲੋ। ਜੇ ਮੰਨ ਕੇ ਚਲੋ ਪੜ੍ਹ ਲਿਖ ਜਾਓਗੀਆਂ, ਪਾਇਲਟ ਬਣ ਜਾਓ। ਇੱਕ ਧਾਰਨਾ ਦਿਓ ਨਾ, ਇੱਕ ਸਮਾਜ ਦੇ ਵਿੱਚ ਇੱਕ ਸਿਸਟਮ ਛੱਡ ਕੇ ਜਾਓ ਜਿਵੇਂ ਉਹ ਪਹਿਲਾਂ ਵਾਲੇ ਸਾਡੇ ਗੁਰੂ ਪੀਰ ਭਗਤ ਪੈਗੰਬਰ ਛੱਡ ਕੇ ਗਏ ਐ, ਉਹ ਕਿੱਡੀਆਂ ਕਿੱਡੀਆਂ ਸ਼ਹੀਦੀਆਂ ਪਾ ਗਏ ਸਾਨੂੰ ਆਜ਼ਾਦੀ ਦਿਵਾਉਣ ਦੇ ਮਾਰੇ, ਤੇ ਅਸੀਂ ਆਜ਼ਾਦੀ ਦਾ ਵੇਖੋ ਤੁਸੀਂ ਉਹਨਾਂ ਦਾ ਕੀ ਮੁੱਲ ਪਾ ਰਹੇ ਆ।
ਜੀ।
ਪਰ ਆਪਾਂ ਕਹਿਣ ਵਾਸਤੇ ਤਾਂ ਬਹੁਤ ਕੁਛ ਹੈ, ਪਰ ਇਹ ਸਮਾਜ ਹੈ ਜਿਹੜਾ, ਇਹਨੂੰ ਕੋਈ ਕਿਸੇ ਨੂੰ ਨਹੀਂ ਸੁਧਾਰ ਸਕਦਾ ਕੋਈ ਕਿਸੇ ਨੂੰ ਨਸ਼ੇ ਤੇ ਲਾ ਨਹੀਂ ਸਕਦਾ, ਕੋਈ ਕਿਸੇ ਨੂੰ ਨਸ਼ੇ ਤੋਂ ਹਟਾ ਨਹੀਂ ਸਕਦਾ।
ਜੀ।
ਤੁਹਾਡਾ ਆਪਦਾ ਮਨ ਹੈ, ਜਿੰਨਾ ਚਿਰ ਤੁਸੀਂ ਆਪਦੇ ਮਨ ਨੂੰ ਕੰਟਰੋਲ, ਜੇ ਬੰਦਾ ਮਨ ਹੀ ਨਹੀਂ ਕੰਟਰੋਲ ਕਰ ਸਕਦਾ ਯਾਰ, ਫਿਰ ਹੋਰ ਕੀ ਕੰਟਰੋਲ ਕਰੂਗਾ? ਇੰਨੀਆਂ ਹਾਜ਼ਰੀਆਂ ਲਵਾਉਂਦੇ ਹੋਏ ਖਿਮਾ ਦੇ ਜਾਚਕ ਹੈ।